ਇਹਦਾ ਕਾਰਨ ਐਸਐਚਓ ਜਾਣਦਾ, ਕੋਈ ਉੱਪਰੋਂ ਹਦਾਇਤ ਹੈ, ਕੋਈ ਥੱਲੋਂ ਹਦਾਇਤ ਹੈ, ਕੋਈ ਕੀ ਗੱਲਬਾਤ ਹੈ, ਉਹ ਐਸਐਚਓ ਨੂੰ ਪਤਾ ਹੈ ਜਾਂ ਸਰਕਾਰ ਨੂੰ। ਤੁਹਾਨੂੰ ਪਤਾ ਵੀ ਪਿੰਡ ਦੇ ਵਿੱਚ ਕੀ ਆ ਗਏ ਵੀ ਅਸੀਂ ਲਾਉਂਦੇ ਆ, ਸਾਨੂੰ 20,000 ਰੁਪਇਆ ਦੇ ਦਿਓ। ਮੈਂ ਐਸਐਚਓ ਨੂੰ ਫਲਾਣੇ ਬੰਦੇ ਬਈ ਅੱਜ ਦੇ ਉਹ ਪਿੰਡ ਜਾਣਦਾ। ਉਹ ਕਹਿੰਦਾ ਜੀ ਮੈਂ 90 ਸੀਐਮ ਆਇਆ, ਮੈਂ ਕਿਹੜੇ ਸੀਐਮ ਆਇਆ ਬਾਅਦ ਵਿੱਚ। ਉਹ ਬੰਦੇ ਤੁਹਾਨੂੰ ਬੰਦ ਕਰੀ, ਬੰਦ ਕਰ ਬੰਦੇ ਤੁਹਾਨੂੰ ਹੀ ਪਤਾ ਹੈ।
ਮੈਂ ਮਲਕੀਤ ਸਿੰਘ ਬਲਰਾਂ, ਬਤੌਰ ਸਰਪੰਚ ਬਲਰਾਂ, ਨਾਲ ਪੰਚਾਇਤ ਮੈਂਬਰ ਖੜੇ ਨੇ। ਅਸੀਂ ਪਿੰਡ ਦੇ ਕੁਝ ਚੋਰੀਆਂ ਦੇ, ਕੁਝ ਸਮੈਕ ਦੇ, ਕੁਝ ਗੁੰਡਾਗਰਦੀ ਦੇ ਮਸਲੇ ਸੀ, ਇਹਨਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਐਸਐਚਓ ਸਾਹਿਬ ਨੂੰ ਜਗਾਉਣ ਆਏ ਸੀਗੇ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਸਾਡੀ ਸੁਣੀ ਗਈ ਹੈ। ਹਫਤੇ ਦਾ ਟਾਈਮ ਪ੍ਰਸ਼ਾਸਨ ਨੇ ਸਾਡੇ ਤੋਂ ਲਿਆ ਹੈ ਤੇ ਅਸੀਂ ਪੰਚਾਇਤ ਮੈਂਬਰ ਤੇ ਸਾਰਾ ਪਿੰਡ ਖੜਾ, ਅਸੀਂ ਪੰਚਾਇਤ ਹੈ ਤੇ ਨਾਲ ਸਾਡੇ ਪਿੰਡ ਆ। ਅਸੀਂ ਪਿੰਡ ਦੇ ਮਸਲੇ ਹੱਲ ਕਰਾਉਣ ਲਈ ਇੱਥੇ ਆਏ ਸੀ ਜੋ ਕ੍ਰਿਮੀਨਲ ਨੇ। ਸੋ ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ। ਇੱਕ ਹਫ਼ਤੇ ਲਈ ਮੰਗਲਵਾਰ ਤੋਂ ਮੰਗਲਵਾਰ ਲਈ ਤੱਕ ਅਸੀਂ ਧਰਨਾ ਖਤਮ ਕੀਤਾ। ਜੇ ਸਾਨੂੰ ਲੱਗੂਗਾ ਵੀ ਜਿਹੜਾ ਕ੍ਰਾਈਮ ਆ ਉਹਨੂੰ ਠੱਲ ਨਹੀਂ ਪੈ ਰਹੀ, ਤਾਂ ਬੁੱਧਵਾਰ ਤੋਂ ਫੇਰ ਅਸੀਂ ਧਰਨਾ ਦੁਬਾਰਾ ਸਟਾਰਟ ਕਰਾਂਗੇ, ਜਿਹੜਾ ਕਿ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਹੋਇਆ ਕਰੂਗਾ। ਜਦੋਂ ਤੱਕ ਸਾਡੇ ਪਿੰਡ ਦੇ ਜਿਹੜੇ ਮਸਲੇ ਨੇ, ਜਿਨ੍ਹਾਂ ਦੀ ਜ਼ਰੂਰਤ ਹੈ ਹੱਲ ਹੋਣ ਦੀ, ਉਹ ਹੱਲ ਨਹੀਂ ਹੁੰਦੇ, ਉਦੋਂ ਤੱਕ ਫਿਰ ਅਸੀਂ ਸੜਕਾਂ ਤੇ ਆਵਾਂਗੇ।
ਇਹ ਜਿਹੇ ਕਿਹੜੇ ਕ੍ਰਾਈਮ ਨੇ ਜਿਨ੍ਹਾਂ ਨੂੰ ਲੈ ਕੇ ਤੁਹਾਨੂੰ ਧਰਨਾ ਪੈਣਾ ਪਿਆ?
ਦੇਖੋ ਜੀ, ਸਮੈਕ ਹੈ, ਕੇਬਲ ਚੋਰੀਆਂ ਨੇ, ਗੁੰਡਾਗਰਦੀ ਆ, ਬਹੁਤ ਮਸਲੇ ਨੇ ਜਿਹੜੇ ਪਿੰਡ ਦੇ ਨੇ ਤੇ ਉਹਨਾਂ ਨੂੰ ਲੈ ਕੇ ਸਾਨੂੰ ਧਰਨਾ ਲਾਉਣਾ ਪਿਆ। ਉਹ ਇਲਾਕੇ ਨੂੰ ਵੀ ਪਤਾ, ਇਲਾਕੇ ਦੇ ਹੀ ਮਸਲੇ ਨੇ, ਸਾਡੇ ਇਕੱਲੇ ਦੇ ਨਹੀਂ, ਸਾਰੇ ਇਲਾਕੇ ਦੇ ਨੇ। ਸਾਰੇ ਇਲਾਕੇ 'ਚ ਗੁੰਡਾਗਰਦੀ ਹੈ, ਸਾਰੇ ਇਲਾਕੇ 'ਚ ਸਮੈਕ ਹੈ, ਸਾਰੇ ਇਲਾਕੇ 'ਚ ਚੋਰੀਆਂ ਹੈ। ਉਹ ਸ਼ਹਿਰਾਂ 'ਚ ਵੀ ਹੁੰਦੀਆਂ, ਉਹ ਪਿੰਡਾਂ 'ਚ ਵੀ ਹੁੰਦੀਆਂ। ਉਹ ਵੱਡੇ ਮਸਲੇ ਨੇ ਜੋ ਕਿ ਅਸੀਂ ਨਹੀਂ, ਸਾਰੇ ਇਲਾਕੇ ਦੇ ਲੋਕਾਂ ਨੂੰ ਉਹ ਚੁੱਕਣੇ ਚਾਹੀਦੇ ਆ। ਅਸੀਂ ਉਹਨੂੰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਾਹਿਗੁਰੂ ਕਿਰਪਾ ਕਰੇ, ਅਸੀਂ ਕਿਸੇ ਅੰਜਾਮ ਤੱਕ ਪਹੁੰਚੇ।
ਐਸਐਚਓ ਸਾਹਿਬ ਨੇ ਦਿੱਤਾ ਵਿਸ਼ਵਾਸ?
ਹਾਂਜੀ, ਸਾਨੂੰ ਐਸਐਚਓ ਸਾਹਿਬ ਨੇ ਵਿਸ਼ਵਾਸ ਦਿੱਤਾ ਤੇ ਇੱਕ ਹਫ਼ਤੇ ਦਾ ਟਾਈਮ ਲਿਆ। ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ। ਅਸੀਂ ਇੱਕ ਵਾਰ ਧਰਨਾ ਸਮਾਪਤ ਕਰਦੇ ਹਾਂ।
ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਇੱਥੇ ਆਏ ਹੋ, ਜਿਹੜੇ ਮਸਲੇ ਪੰਚਾਇਤ ਨੇ ਮੇਰੇ ਧਿਆਨ ਤੇ ਲਿਆਂਦੇ ਆ, ਉਹਨਾਂ ਤੇ ਫੌਰਨ ਕਾਰਵਾਈ ਹੋਊ। ਅੱਗੇ ਵੀ ਅਸੀਂ ਕਰ ਰਹੇ ਹਾਂ, ਹੋਰ ਵਧੀਆ ਤਰੀਕੇ ਨਾਲ ਕਾਰਵਾਈ ਕਰਾਂਗੇ। ਜੇ ਨਹੀਂ ਕਾਰਵਾਈ ਹੋਊਗੀ ਤਾਂ ਪੰਚਾਇਤ ਮੇਰੇ ਧਿਆਨ 'ਚ ਲਿਆਊਗੀ, ਤਾਂ ਉਹਦੇ ਹਿਸਾਬ ਨਾਲ ਜਿਹੜਾ ਅਗਲਾ ਜਿਹੜਾ ਡਿਸੀਜਨ ਹੈ, ਜੇ ਮੈਨੂੰ ਇੱਥੋਂ ਬਦਲੀ ਕਰਾ ਕੇ ਜਾਣਾ ਵੀ ਪੈਂਦਾ ਤਾਂ ਮੈਂ ਇੱਥੋਂ ਬਦਲੀ ਕਰਾ ਕੇ ਜਾਣ 'ਚ ਮੈਨੂੰ ਕੋਈ ਹਰਜ ਨਹੀਂ ਹੋਊਗਾ, ਜੇ ਮੈਂ ਤੁਹਾਡੀਆਂ ਆਸਾਂ ਦੇ ਉੱਪਰ ਪੂਰਾ ਨਾ ਉਤਰ ਸਕਿਆ। ਮੈਂ ਇੰਨੀ ਗੱਲ ਕਹੂੰਗਾ ਜੀ, ਧੰਨਵਾਦ।